ਗਰੀਬ ਬੰਦੇ ਨੂੰ ਕੋਈ ਸਨਮਾਨ ਨਹੀਂ ਦਿੰਦਾ ਮੇਰੇ ਗੁਰੂ ਨਾਨਕ ਸਾਹਿਬ ਦਾ ਘਰ ਹੈ ਇੱਕ ਗਰੀਬ ਨਿਵਾਜ ਹੈ ਨਿਮਰਤਾ ਵਿੱਚ ਰਹਿਣ ਵਾਲਾ ਨਿਵਾਜ ਦਾ ਹੈ ਜਿਸ ਦਾ ਕੁਝ ਵੀ ਨਹੀਂ ਜਿਉ ਉਹਦੇ ਅੰਦਰ ਖਿਰਦੇ ਚ ਪ੍ਰੇਮ ਪੈਦਾ ਹੋ ਜਾਏ ਉਸ ਪ੍ਰੇਮ ਦੀ ਕੀਮਤ ਦੁਨੀਆ ਦੇ ਕਿਸੇ ਖਲਾਣੇ ਨਾਲ ਵੀ ਨਹੀਂ ਪੈ ਸਕਦੀ ਗਰੀਬ ਬੰਦਾ ਜਿੰਨਾ ਮਰਜੀ ਯਤਨ ਕਰ ਲੈ ਅਮੀਰ ਨੂੰ ਖੁਸ਼ ਕਰ ਲਈ ਵਿਚਾਰਾ ਸ਼ਬਦਾਵਲੀ ਵਰਤੇ ਆਪਣੇ ਵੱਲੋਂ ਦਿਹਾੜੀ ਕਰਕੇ ਗਿਫਟ ਵੀ ਦੇ ਆਵੇ ਲੱਗੇ ਅਮੀਰ ਬੰਦੇ ਦਾ ਅੰਦਰ ਇੰਨਾ ਕ ਪੱਥਰ ਹੋ ਜਾਂਦਾ ਹੈ ਉਹ ਗਰੀਬ ਦੀ ਪਰਵਾਹ ਵੀ ਕੋਈ ਨਹੀਂ ਕਰਦਾ ਜੋ ਨਿਰਦਨ ਸਰਦਨ ਕਹੇ ਜਾਏ ਗਰੀਬ ਬੰਦਾ ਅਮੀਰ ਦੇ ਘਰ ਚਲਾ ਗਿਆ ਆਗੇ ਬੈਠਾ ਪਿੱਠ ਪਰਾਇਆ ਅਮੀਰ ਨੇ ਪਿੱਠ ਕਰ ਲਈ ਕੋਈ ਅਮੀਰ ਬੰਦਾ ਗਰੀਬ ਦੇ ਘਰ ਚਲਾ ਗਿਆ ਗਰੀਬ ਨੂੰ ਤੇ ਬਿਠਾਣ ਨਾ ਥਾਂ ਨਹੀਂ ਮਿਲਦੀ ਜੋ ਸਰਦਨ ਨਿਰਦਨ ਕਹੇ ਜਾਏ ਦਿਆਂ ਆਦਰ ਲਿਆ ਬੁਲਾਏ ਨਿਰਦਨ ਸਰਦਨ ਦੋਨੋਂ ਭਾਈ ਪ੍ਰਭ ਕੀ ਕਲਾ ਨਾ ਮਿਟੀ ਜਾਏ ਉਸ ਦੀ ਸ਼ਕਤੀ ਨੂੰ ਕੋਈ ਮੇੜ ਸਕਦਾ